ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਹਾਨੂੰ ਅੱਜ ਇਤਿਹਾਸ ਸੁਣਾਉਂਦੇ ਆ ਭਾਈ ਮਨੀ ਸਿੰਘ ਜੀ ਦਾ। ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਉਹਨਾਂ ਨੇ ਸੇਵਾ ਕਰੀ, ਕਿਵੇਂ ਸ਼ਹੀਦੀ ਪ੍ਰਾਪਤ ਕਰੀ, ਕਿਵੇਂ ਉਹਨਾਂ ਦਾ ਪਰਿਵਾਰ ਗੁਰੂ ਸਾਹਿਬਾਂ ਦੇ ਕੋਲ ਆਇਆ। ਜਿਵੇਂ ਕਿਹਾ, ਤੁਮ ਬੰਦ ਬੰਦ ਕੋ ਜਾਣਤ ਨਾਹੀ, ਮੈਂ ਬੰਦ ਬੰਦ ਨਿਜ ਦਿਓ ਬਤਾਈ। ਹੁਣ ਕਹਿੰਦੇ ਗੁਰਸਿੱਖਾਂ ਵਿੱਚੋਂ ਸਰਬੋਤਮ ਭਗਤਾਂ ਵਿੱਚੋਂ ਪਰਮ ਪ੍ਰਥਮ ਤੇ ਸ਼ਹਾਦਤ ਦੀ ਜੇ ਆਖਰ ਦੇਖਣੀ ਹੋਵੇ ਤਾਂ ਭਾਈ ਮਨੀ ਸਿੰਘ ਦੇ ਦਰਸ਼ਨ ਕਰੋ। ਜਦ ਉਹਨਾਂ ਦੇਹ ਧਰਮ ਦੇ ਅਰਥ ਲਾਈ ਤਾਂ ਖੰਡਾਂ ਬ੍ਰਹਿਮੰਡਾਂ ਵਿੱਚ ਜੈ ਜੈਕਾਰ ਹੋਈ। ਜਦ ਉਹਨੇ ਗਿਆਨ ਖੜਗ ਨਾਲ ਕੂੜ ਦਾ ਨਾਸ ਕੀਤਾ ਤਾਂ ਗੁਰਸਿੱਖਾਂ ਵਿੱਚ ਪ੍ਰਸੰਨਤਾ ਫੈਲੀ ਤੇ ਦੁਸ਼ਟਾਂ ਦੀ ਭ੍ਰਿਸ਼ਟਤਾ ਜੱਗ ਵਿੱਚ ਉਜਾਗਰ ਹੋ ਗਈ। ਭਾਈ ਮਨੀ ਸਿੰਘ ਸਮਾਨ ਨਾ ਕੋਈ ਰਾਜਾ ਹੈ ਤੇ ਨਾ ਹੈ ਕੋਈ ਸੇਵਕ। ਜੇ ਤੁਸੀਂ ਗੁਰਸਿੱਖੀ ਮੰਜ਼ਲ ਨੂੰ ਛੂਹਣਾ ਚਾਹੁੰਦੇ ਹੋ ਤਾਂ ਭਾਈ ਮਨੀ ਸਿੰਘ ਜੈਸੀ ਕਰਨੀ ਕਮਾ ਕੇ ਦਿਖਾਓ। ਭਾਈ ਮਨੀ ਸਿੰਘ ਨੇ ਆਪਣਾ ਬਚਨ ਪਾਲਿਆ ਤੇ ਦ੍ਰਿੜਤਾ ਨਾਲ ਸ਼ਹਾਦਤ ਪ੍ਰਾਪਤ ਕੀਤੀ। ਇਸੇ ਲਈ ਨਖਾਸ ਚੌਂਕ ਵਿੱਚ ਅੱਜ ਉੱਡਣੇ ਘੋੜੇ ਨਿਸ਼ਾਨ ਨਗਾਰਿਆਂ ਸਮੇਤ ਉਹਨਾਂ ਨੂੰ ਲੈਣ ਲਈ ਆਏ ਸੀ। ਘੱਟ ਨਹੀਂ ਸਨ ਉਹ ਸਿੰਘ ਵੀ ਜਿਨ੍ਹਾਂ ਨੂੰ ਭਾਈ ਮਨੀ ਸਾਹਿਬ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਵੀ ਨਮਸਕਾਰ ਕਰਕੇ ਹੱਸਦਿਆਂ ਹੱਸਦਿਆਂ ਚਰਖੜੀਆਂ ਪ੍ਰਵਾਨ ਕੀਤੀਆਂ ਸੀ। ਭਾਈ ਮਨੀ ਸਿੰਘ ਦੀ ਸਭ ਤੋਂ ਵੱਡੀ ਸਿੱਧੀ ਹੈ ਜਿਨ੍ਹਾਂ ਨੇ ਆਪ ਕਹਿ ਕੇ ਬੰਦ ਬੰਦ ਕਟਵਾਇਆ ਸੀ। ਦੋਵੇਂ ਹੱਥ ਜੋੜ ਕੇ ਸਿਰ ਨਿਵਾਇਆ ਕਰੋ ਜਦੋਂ ਵੀ ਭਾਈ ਮਨੀ ਸਿੰਘ ਦਾ ਨਾਮ ਲੈਂਦੇ ਹੋ। ਉਹਦੇ ਨਾਮ ਲੈਣ ਨਾਲ ਹੀ ਕਹਿੰਦੇ ਦੋਨੇ ਹੱਥ ਜੋੜ ਕੇ ਨਮਸਕਾਰ ਕਰਿਆ ਕਰੋ ਭਾਈ ਮਨੀ ਸਿੰਘ ਨੂੰ। ਸਿਦਕ, ਦ੍ਰਿੜਤਾ, ਸ਼ਹਾਦਤ ਵਿੱਚ ਭਾਈ ਮਨੀ ਸਿੰਘ ਨੂੰ ਅੱਜ ਤੱਕ ਕੋਈ ਨਹੀਂ ਪਛਾੜ ਸਕਿਆ, ਨਾ ਹੀ ਕਦੇ ਕੋਈ ਪਛਾੜ ਸਕੇਗਾ। ਕਹਿੰਦੇ ਨੇ ਕਿ ਸ਼ਹੀਦ ਸਿੰਘ ਆਪ ਪਾਲਕੀਆਂ ਲੈ ਕੇ ਆਏ ਸਨ।
ਭਾਈ ਮਨੀ ਸਿੰਘ ਨੂੰ ਲੈਣ ਲਈ ਨਗਾਰੇ ਵਜਾਉਂਦੇ ਸਿੰਘ ਬਾਣੀ ਦਾ ਜਾਪ ਕਰਦੇ ਭਾਈ ਸਾਹਿਬ ਨੂੰ ਧਰਤੀ ਤੋਂ ਲੈ ਕੇ ਵਿਦਾ ਹੋਏ। ਸੱਚੀ ਦਰਗਾਹ ਵਿੱਚ ਭਾਈ ਸਾਹਿਬ ਸ਼ਹੀਦਾਂ ਦੇ ਸਰਦਾਰ ਕਹਾਏ। ਉਹਨਾਂ ਨੂੰ ਸਾਹਿਬਜ਼ਾਦਿਆਂ ਦੇ ਡਿਉਢੀਦਾਰ ਨਿਯੁਕਤ ਕੀਤਾ ਗਿਆ। ਵਾਹ ਸਾਡੇ ਇਕੱਠਿਆਂ ਦੇ ਮੂੰਹੋਂ ਨਿਕਲਿਆ। ਹੁਣ ਸਾਖੀ ਸਾਧ ਸੰਗਤ ਮਨੀ ਸਿੰਘ ਦੀ ਇਸ ਤਰ੍ਹਾਂ ਤੁਰਦੀ ਆ। ਭਾਈ ਮਨੀ ਸਿੰਘ ਉਹਨਾਂ ਦਾ ਕੁਝ ਚੋਣਵੇਂ ਗੁਰਸਿੱਖਾਂ ਵਿੱਚੋਂ ਸਨ। ਭਾਈ ਮਨੀ ਸਿੰਘ ਉਹਨਾਂ ਕੁਝ ਚੋਣਵੇਂ ਗੁਰਸਿੱਖਾਂ ਵਿੱਚੋਂ ਸਨ, ਜਿਨ੍ਹਾਂ ਨੂੰ ਕਲਗੀਧਰ ਮਹਾਰਾਜ ਜੀ ਦੇ ਬਾਟਿਆਂ ਦੇ ਵਿੱਚੋਂ ਬਚਿਆ ਹੋਇਆ ਭੋਜਨ ਖਾਣ ਦਾ ਅਵਸਰ ਮਿਲਦਾ ਰਿਹਾ। ਭਾਵ ਜਿਨ੍ਹਾਂ ਬਰਤਨਾਂ ਵਿੱਚ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਭੋਜਨ ਕਰਕੇ ਛੱਡਦੇ ਸਨ, ਵਿੱਚ ਬਚਿਆ ਰਹਿ ਜਾਂਦਾ ਸੀ, ਭਾਈ ਮਨੀ ਸਿੰਘ ਬਚਿਆ ਹੋਇਆ ਉਹ ਭੋਜਨ ਛਕ ਲੈਂਦੇ ਸੀ। ਇਹੀ ਕਾਰਨ ਸੀ ਕਿ ਹਠ, ਜਪ, ਤਪ ਵਿੱਚ ਉਹਨਾਂ ਦਾ ਕੋਈ ਸਾਨੀ ਨਹੀਂ ਸੀ, ਕਿਉਂਕਿ ਸਤਿਗੁਰੂ ਜੀ ਦੇ ਨਜ਼ਦੀਕ ਰਹਿਣ ਦਾ ਬਹੁਤ ਵੱਡਾ ਅਵਸਰ ਮਿਲਿਆ। ਜਿਸ ਨੇ ਕਲਗੀਧਰ ਜੀਆਂ ਦੇ ਬਰਤਨਾਂ ਵਿੱਚ ਛਕ ਲਿਆ, ਉਹ ਕੋਈ ਆਮ ਕਿਵੇਂ ਹੋ ਸਕਦਾ ਸੀ? ਹੁਣ ਭਾਈ ਮਨੀ ਸਿੰਘ ਨੂੰ ਮਾਤਾ ਸੁੰਦਰੀ ਜੀ ਨੇ ਦਿੱਲੀ ਤੋਂ ਅੰਮ੍ਰਿਤਸਰ ਸਾਹਿਬ ਭੇਜਿਆ। ਤੁਸੀਂ ਭਾਈ ਜੀ ਜਾ ਕੇ ਅੰਮ੍ਰਿਤਸਰ ਸਾਹਿਬ ਦੀ ਸੇਵਾ ਸੰਭਾਲੋ, ਕਥਾ ਕੀਰਤਨ ਦੇ ਪ੍ਰਵਾਹ ਚਲਾਓ, ਖਾਲਸੇ ਦੇ ਦੇਗਾਂ ਲੰਗਰਾਂ ਦਾ ਸੁਚੱਜਾ ਪ੍ਰਬੰਧ ਕਰੋ। ਜਿੰਨਾ ਵੀ ਚੜ੍ਹਾਵਾ ਪਟਨੇ ਭੇਜਿਆ ਜਾਂਦਾ ਹੈ, ਸਾਰਾ ਤੁਸੀਂ ਅੰਮ੍ਰਿਤਸਰ ਸਾਹਿਬ ਹੀ ਰੱਖੋ ਤੇ ਖਾਲਸੇ ਦੀ ਟਹਿਲ ਸੇਵਾ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਵਰਤੋ। ਇਹ ਸਤਿਗੁਰਾਂ ਦਾ ਫਰਮਾਨ ਸੀ। ਮਹਾਰਾਜ ਕਹਿੰਦੇ, ਸੇਵ ਕਰੀ ਇਹਨੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨਾ ਜੀ ਕੋ। ਦਾਨ ਦਿਓ ਇਹਨੀ ਕੋ ਭਲੋ, ਅਰ ਆਨ ਕੋ ਦਾਨ ਨ ਲਾਗਤ ਨੀਕੋ। ਆਗੇ ਫਲੇ ਇਹਨੀ ਕੋ ਦਿਓ, ਜਗ ਮੈਂ ਜਸ ਔਰ ਦਉ ਸਭ ਫੀਕੋ। ਮੋਹ ਗ੍ਰਹਿ ਮੈਂ ਤਨ ਤੇ ਮਨ ਤੇ ਸਿਰ ਨੋ, ਧੰਨ ਹੈ ਸਿਰ ਇਹਨੀ ਕੋ।
ਕਹਿੰਦੇ ਸਿੱਖ ਸੰਗਤਾਂ ਦਾ ਸਾਰਾ ਦਾਨ ਖਾਲਸੇ ਨੂੰ ਭੇਟਾ ਕਰਨ। ਹੋਰ ਕਿਤੇ ਭੇਜਿਆ ਗਿਆ ਦਸਵੰਧ ਲੇਖੇ ਨਹੀਂ ਲੱਗੇਗਾ। ਹੋਰ ਕਿਤੇ ਕੀਤੀ ਗਈ ਸੇਵਾ ਦਾ ਫਲ ਖਾਲਸੇ ਦੀ ਸੇਵਾ ਦੇ ਤੁੱਲ ਨਹੀਂ ਹੋਵੇਗਾ। ਮਾਤਾ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਹੁਕਮਨਾਮਾ ਵੀ ਬਖਸ਼ਿਆ, ਜਿਸ ਵਿੱਚ ਗੁਰਸਿੱਖਾਂ ਨੂੰ ਦਸਵੰਧ ਤੇ ਹੋਰ ਸਭ ਸੇਵਾ ਖਾਲਸੇ ਨੂੰ ਭੇਟਾ ਕਰਨ ਦੀ ਤਕੀਦ ਕੀਤੀ। ਦਰਬਾਰ ਸਾਹਿਬ ਦੀ ਸੇਵਾ ਸੰਭਾਲਦਿਆਂ ਹੋਏ ਭਾਈ ਮਨੀ ਸਿੰਘ ਨੇ ਗੁਰਸਿੱਖਾਂ ਨੂੰ ਗੁਰਸਿੱਖੀ ਦ੍ਰਿੜ ਕਰਾਉਣ ਲਈ ਗੁਰਬਾਣੀ ਤੇ ਗੁਰ ਇਤਿਹਾਸ ਦੀ ਕਥਾ ਆਰੰਭ ਕੀਤੀ। ਗੁਰਮਤਿ ਤੇ ਮਨਮਤ ਦੇ ਭੇਦ ਸੰਗਤਾਂ ਅੱਗੇ ਖੋਲ੍ਹੇ। ਮਨਮਤੀਆਂ ਨੂੰ ਅਕਾਲ ਬੁੰਗੇ ਤੋਂ ਤਨਖਾਹ ਲਾਈ ਜਾਣ ਲੱਗੀ। ਨੀਲੇ ਨਿਸ਼ਾਨਾਂ ਦੀ ਓਟ ਹੇਠ ਇਕੱਠੇ ਹੋਏ ਪੰਥ ਨੇ ਜਦ ਵੀ ਗੁਰਮਤਾ ਜਾਂ ਕੋਈ ਵੱਡਾ ਫੈਸਲਾ ਕੀਤਾ ਤਾਂ ਭਾਈ ਮਨੀ ਸਿੰਘ ਨੂੰ ਜ਼ਰੂਰ ਵਿਚਾਲੇ ਬਿਠਾਇਆ ਜਾਂਦਾ ਤੇ ਉਹਨਾਂ ਦੀ ਵਡਮੁੱਲੀ ਸਲਾਹ ਵੀ ਲਈ ਜਾਂਦੀ ਸੀ। ਹੁਣ ਭਾਈ ਮਨੀ ਸਿੰਘ ਦਾ ਰੁਤਬਾ ਪੰਥ ਵਿੱਚ ਬਹੁਤ ਉੱਚਾ ਹੋ ਗਿਆ ਸੀ। ਭਾਈ ਤਾਰਾ ਸਿੰਘ ਨਵਾਬ ਕਪੂਰ ਸਿੰਘ, ਬਾਬਾ ਗੁਰਬਖਸ਼ ਸਿੰਘ ਜਿਹੇ ਸੂਰਬੀਰ ਸਿੰਘਾਂ ਨੇ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਸਿੱਖ ਭਾਈ ਸਾਹਿਬ ਦੇ ਦਰਸ਼ਨ ਮਾਤਰ ਕਰਨੇ ਹੀ ਆਪਣੇ ਧੰਨ ਭਾਗ ਸਮਝਣ ਲੱਗੇ ਤੇ ਇਹ ਰੁਤਬਾ ਭਾਈ ਮਨੀ ਸਿੰਘ ਜੀ ਨੇ ਸਿੱਖੀ ਸੇਵਾ ਦੀ ਘਾਲ ਕਮਾਈ ਨਾਲ ਕਮਾਇਆ, ਜਿਹੜਾ ਇੰਨਾ ਮਾਣ ਵਧਿਆ। ਸਾਧ ਸੰਗਤ, ਭਾਈ ਮਨੀ ਸਿੰਘ ਜੀ ਗੁਰਸਿੱਖੀ ਦੇ ਵਿੱਚ ਬਹੁਤ ਪਰਪੱਕ ਸਨ। ਹੁਣ ਭਾਈ ਬੱਲੂ ਜੀ ਛੇਵੇਂ ਪਾਤਸ਼ਾਹ ਦੇ ਨਿੰਨ ਸੇਵਕ ਸਨ। ਉਹਨਾਂ ਆਪਣਾ ਸਿਰ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ ਸੀ। ਮਹਾਰਾਜ ਦੀ ਕਰਤਾਰਪੁਰ ਜੰਗ ਵੇਲੇ ਭਾਈ ਬੱਲੂ ਜੀ ਨੇ ਆਪਣਾ ਬਰਛਾ ਮੁਰਤਜ਼ਾ ਖਾਨ ਦੀ ਦੇਹ ਵਿੱਚ ਪਰੋ ਦਿੱਤਾ ਸੀ। ਇਹ ਉਹੀ ਮੁਰਤਜ਼ਾ ਖਾਨ ਸੀ ਜੋ ਪੰਜਵੇਂ ਪਾਤਸ਼ਾਹ ਪ੍ਰਤੱਖ ਹਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਚੰਦੂ ਦੇ ਘਰ ਲੈ ਕੇ ਗਿਆ ਸੀ ਮੁਰਤਜ਼ਾ ਖਾਨ। ਇਸ ਨੂੰ ਸੋਧਣ ਦੀ ਸੇਵਾ ਮਹਾਰਾਜ ਜੀਆਂ ਨੇ ਭਾਈ ਬੱਲੂ ਜੀ ਨੂੰ ਬਖਸ਼ੀ ਸੀ। ਭਾਈ ਬੱਲੂ ਜੀ ਦੇ 12 ਪੁੱਤਰ ਵਿੱਚੋਂ ਇੱਕ ਸਨ ਭਾਈ ਮਾਈ ਦਾਸ ਜੀ, ਭਾਈ ਮਾਈ ਦਾਸ ਜੀ ਦਾ ਰੁਤਬਾ ਪੰਥ ਵਿੱਚ ਐਡਾ ਉੱਚਾ ਹੈ ਕਿ ਉਹਨਾਂ ਆਪਣੇ 12 ਵਿੱਚੋਂ 11 ਪੁੱਤਰ ਗੁਰੂ ਲੇਖੇ ਲਾ ਦਿੱਤੇ ਮਾਈ ਦਾਸ ਨੇ। ਉਹਨਾਂ 11 ਸ਼ਹੀਦ ਪੁੱਤਰਾਂ ਵਿੱਚੋਂ ਭਾਈ ਮਨੀ ਸਿੰਘ ਵੀ ਇੱਕ ਸਨ। ਤੇ ਬਾਕੀ ਸ਼ਹੀਦ ਕੌਣ ਸਨ, ਇਹ ਵੀ ਦਰਬਾਰਾ ਸਿੰਘ ਬਹੁਤ ਉਤਸੁਕਤਾ ਦੇ ਨਾਲ ਬੋਲਿਆ, ਕਹਿੰਦਾ ਬਾਕੀ 11 ਵੀ ਸੁਣੋ ਫੇਰ, ਕਿੱਥੇ ਕਿੱਥੇ ਉਹ ਸ਼ਹੀਦ ਹੋਏ ਤੇ ਕਿਵੇਂ ਕਿਵੇਂ ਗੁਰੂ ਦੇ ਚਰਨਾਂ 'ਚ ਗਏ। ਕਹਿੰਦੇ ਭਾਈ ਦਿਆਲਾ ਜੀ ਚਾਂਦਨੀ ਚੌਂਕ ਵਿੱਚ ਨੌਵੇਂ ਸਤਿਗੁਰਾਂ ਨਾਲ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤੇ ਗਏ ਸੀ। ਲਹਿਣਾ ਸਿੰਘ ਗਲੇਰ ਵਿਖੇ, ਹਠੀ ਚੰਦ ਭੰਗਾਣੀ ਜੰਗ ਵਿੱਚ, ਸੋਹਣ ਚੰਦ ਨਦੌਣ ਜੰਗ ਵਿੱਚ, ਦਾਨ ਸਿੰਘ ਚਮਕੌਰ ਸਾਹਿਬ ਦੀ ਜੰਗ ਵਿੱਚ, ਰਾਏ ਸਿੰਘ ਖਿਦਰਾਣੇ ਦੀ ਢਾਬ ਤੇ, ਮਾਨ ਸਿੰਘ ਚਿਤੌੜਗੜ੍ਹ, ਜੇਠਾ ਸਿੰਘ ਤੇ ਰੂਪ ਸਿੰਘ ਆਲੋਵਾਲ ਸ਼ਹੀਦ ਹੋਏ। ਭਾਈ ਸਾਹਿਬ ਦੇ ਇੱਕ ਭਰਾ ਭਾਈ ਜਗਤ ਸਿੰਘ ਲਾਹੌਰ ਵਿੱਚ ਭਾਈ ਮਨੀ ਸਿੰਘ ਦੇ ਨਾਲ ਹੀ ਸ਼ਹੀਦ ਹੋਏ ਜਦੋਂ ਬੰਦ-ਬੰਦ ਕੱਟਿਆ ਗਿਆ। ਵਾਹਿਗੁਰੂ ਦਰਬਾਰਾ ਸਿੰਘ ਸਮੇਤ ਸਾਡੇ ਦੋਹਾਂ ਦੇ ਮੂੰਹੋਂ ਵੀ ਨਿਕਲਿਆ, ਅੱਗੇ ਸੁਣੋ। ਭਾਈ ਮਨੀ ਸਿੰਘ ਜੀ ਦੇ 10 ਪੁੱਤਰ ਹੋਏ ਗਾਹਾਂ, ਉਹਨਾਂ ਵਿੱਚੋਂ 7 ਸ਼ਹੀਦ ਹੋਏ ਆ। ਭਾਈ ਬਚਿੱਤਰ ਸਿੰਘ ਕਲਗੀਧਰ ਮਹਾਰਾਜ ਦੇ ਚੁਣਿੰਦਾ 25 ਯੋਧਿਆਂ ਵਿੱਚੋਂ ਇੱਕ ਸਨ ਭਾਈ ਬਚਿੱਤਰ ਸਿੰਘ। ਸਦਾ ਮਹਾਰਾਜ ਦੇ ਆਸਣ ਦੇ ਨਜ਼ਦੀਕ ਰਹਿੰਦੇ ਸੀ, ਕੋਲੇ ਰਹਿੰਦੇ ਸੀ ਮਹਾਰਾਜ ਦੇ ਬਚਿੱਤਰ ਸਿੰਘ। ਕਹਿੰਦੇ ਨੇ ਕਿ ਜਦੋਂ ਹੀ ਸਤਿਗੁਰ ਸੱਚੇ ਪਾਤਸ਼ਾਹ ਦੀਵਾਨ ਵਿੱਚ ਦਾਖਲ ਹੁੰਦੇ ਤਾਂ ਭਾਈ ਬਚਿੱਤਰ ਸਿੰਘ ਦੀਆਂ ਮੁੱਛਾਂ ਆਪਣੇ ਆਪ ਖੁੰਢੀਆਂ ਹੋ ਜਾਂਦੀਆਂ, ਕੁੰਡੀਆਂ ਬਣ ਜਾਂਦੀਆਂ ਸੀ। ਜਦ ਜਸਵਾਰਾਂ ਦਾ ਸ਼ਰਾਬ ਨਾਲ ਰੱਜਿਆ ਹਾਥੀ ਕਿਲ੍ਹੇ ਵੱਲ ਵਧ ਰਿਹਾ ਸੀ, ਸਤਿਗੁਰਾਂ ਨੇ ਮੁਸਕਰਾਉਂਦੇ ਹੋਏ ਭਾਈ ਬਚਿੱਤਰ ਸਿੰਘ ਵੱਲ ਤੱਕਿਆ ਤੇ ਬੋਲੇ, ਕੀ ਨਜ਼ਰ ਆਉਂਦਾ ਪੁੱਤਰਾ? ਮਹਾਰਾਜ ਕਹਿਣ ਲੱਗੇ ਬਚਿੱਤਰ ਸਿੰਘ, ਤੈਨੂੰ ਕੀ ਨਜ਼ਰ ਆਉਂਦਾ? ਇਹਦਾ ਹਾਥੀ ਦੀਂਹਦਾ। ਕਹਿਣ ਲੱਗਿਆ, ਮਹਾਰਾਜ ਪਹਾੜੀਆਂ ਦਾ ਕੱਟਾ ਆ ਰਿਹਾ, ਕੱਟਾ, ਹੁਣੇ ਮਾਰ ਕੇ ਤੁਹਾਡੇ ਚਰਨਾਂ ਵਿੱਚ ਲੈ ਕੇ ਆਉਂਦਾ ਹਾਂ। ਭਾਈ ਬਚਿੱਤਰ ਸਿੰਘ ਝੱਟ ਬੋਲੇ। ਮਹਾਰਾਜ ਮੁਸਕਰਾਉਂਦੇ ਹੋਏ ਬੋਲੇ, ਸਾਡਾ ਸ਼ੇਰ ਲੜੇਗਾ ਜਸਵਾਰਾਂ ਦੇ ਹਾਥੀ ਨਾਲ। ਤੇ ਥਾਪੜੇ ਸਮੇਤ ਇੱਕ ਨਾਗਣੀ ਬਰਛਾ ਵੀ ਭਾਈ ਬਚਿੱਤਰ ਸਿੰਘ ਨੂੰ ਦਿੱਤਾ।
ਇਹ ਹਾਥੀ ਨੂੰ ਕੱਟਾ ਕਿਉਂ ਕਹਿ ਰਿਹਾ ਸੀ ਭਾਈ ਬਚਿੱਤਰ ਸਿੰਘ? ਸਾਧ ਸੰਗਤ, ਇਹ ਸੁਣੋ ਕਿਉਂ ਕਹਿ ਰਿਹਾ ਸੀ ਕੱਟਾ। ਕਹਿੰਦੇ ਇੱਕ ਮੁਗਲ ਸੂਹੀਏ ਨੇ ਦੂਜੇ ਨੂੰ ਪੁੱਛਿਆ, ਜਦੋਂ ਗੁਰੂ ਸਿਰ ਤੇ ਹੱਥ ਰੱਖ ਦੇਵੇ ਤਾਂ ਹਾਥੀ ਵੀ ਕੱਟੇ ਹੀ ਜਾਪਦੇ ਆ। ਉਹ ਕਹਿੰਦਾ ਦੂਜਾ ਉਹਨੂੰ ਕਹਿਣ ਲੱਗਿਆ ਮੁਸਲਮਾਨ, ਜਦੋਂ ਗੁਰੂ ਦਾ ਹੱਥ ਹੋਵੇ ਨਾ ਬੰਦੇ ਦੇ ਸਿਰ ਤੇ, ਤੇ ਦੂਸਰੇ ਨੂੰ ਫਿਰ ਹਾਥੀ ਵੀ ਕੱਟੇ ਹੀ ਲੱਗਦੇ ਆ। ਦੂਜਾ ਸੂਹੀਆ ਬਿਲਕੁਲ ਸੱਚ ਕਹਿ ਗਿਆ ਸੀ। ਗੁਰੂ ਕੇ ਲਾਲ ਭਾਈ ਬਚਿੱਤਰ ਸਿੰਘ ਨੇ ਘੋੜੇ ਤੋਂ ਖਲੋ ਕੇ ਮਸਤੇ ਹਾਥੀ ਦੇ ਸਿਰ ਵਿੱਚ ਐਸੀ ਨਾਗਣੀ ਮਾਰੀ ਕਿ ਸੱਤਾਂ ਤਵੀਆਂ ਨੂੰ ਪਾਰ ਕਰ ਗਈ ਤੇ ਲਹੂ ਦੀ ਧਾਰ ਪਰਨਾਲੇ ਵਾਂਗੂ ਹਾਥੀ ਦੇ ਮੱਥੇ ਵਿੱਚੋਂ ਵਹਿ ਤੁਰੀ। ਸਾਰੀ ਪੀਤੀ ਹੋਈ ਸ਼ਰਾਬ ਹਾਥੀ ਦੀ ਲਹਿ ਗਈ ਤੇ ਹਾਥੀ ਪਛਾਹ ਨੂੰ ਭੱਜਿਆ। ਗੁਰੂ ਦੇ ਸ਼ੇਰਾਂ ਦਾ ਮੁਕਾਬਲਾ ਕਰਨ ਆਏ ਕੁੰਚਰ ਹਾਥੀ ਨੇ ਆਪਣੀ ਹੀ ਫੌਜ ਕੁਚਲ ਦਿੱਤੀ ਤੇ ਮਾਰ ਦਿੱਤੀ। ਪਹਾੜੀਆਂ ਵਿੱਚ ਅੱਜ ਤੱਕ ਅਖਾਣ ਮਸ਼ਹੂਰ ਹੈ, ਜਦ ਉਹਨਾਂ ਦਾ ਕੋਈ ਬੱਚਾ ਜਾਂ ਨੌਜਵਾਨ ਘਰ ਦਾ ਹੀ ਨੁਕਸਾਨ ਕਰਨ ਲੱਗ ਜਾਵੇ ਤਾਂ ਕਹਿੰਦੇ ਹਨ, ਇਹ ਤਾਂ ਜਸਵਾਰਾਂ ਦਾ ਹਾਥੀ ਬਣ ਗਿਆ। ਐਸੇ ਹੁੰਦੇ ਨੇ ਯੋਧਿਆਂ ਦੇ ਵਾਰ ਕਿ ਦੁਸ਼ਮਣ ਮੁਹਾਵਰਿਆਂ ਵਿੱਚ ਵੀ ਯਾਦ ਕਰਦੇ ਰਹਿੰਦੇ ਆ ਬਾਅਦ ਦੇ ਵਿੱਚ। ਹੁਣ ਭਾਈ ਬਚਿੱਤਰ ਸਿੰਘ ਸ਼ਾਹੀ ਲਸ਼ਕਰਾਂ ਦੇ ਨਾਲ ਲੜਦੇ ਹੋਏ ਕੋਟਲਾ ਨਿਹੰਗ ਖਾਂ ਵਿਖੇ ਸ਼ਹੀਦ ਹੋਏ। ਸ਼ਰਾਬੀ ਹਾਥੀਆਂ ਦੀ ਤਾਕਤ ਵਿੱਚ ਹੰਕਾਰੇ ਹੋਏ ਕੇਸਰੀ ਚੰਦ ਨੇ ਜਦ ਐਲਾਨ ਕੀਤਾ ਕਿ ਉਹ ਮਹਾਰਾਜ ਦਾ ਸਿਰ ਲੈ ਕੇ ਜਾਵੇਗਾ ਤਾਂ ਭਾਈ ਉਦੇ ਸਿੰਘ ਦਾ ਲਹੂ ਉਬਾਲੇ ਮਾਰਨ ਲੱਗਾ। ਉਹਨਾਂ ਨੇ ਸਤਿਗੁਰਾਂ ਤੋਂ ਆਗਿਆ ਮੰਗੀ, ਮਹਾਰਾਜ ਥਾਪੜਾ ਦਿਓ, ਮਹਾਰਾਜ ਮੈਂ ਕੇਸਰੀ ਚੰਦ ਦਾ ਸਿਰ ਲਿਆ ਕੇ ਤੁਹਾਡੇ ਚਰਨਾਂ ਵਿੱਚ ਭੇਟ ਕਰ ਦਿਆਂਗਾ। ਹੁਣ ਸੱਚੇ ਪਾਤਸ਼ਾਹ ਨੇ ਭਾਈ ਉਦੇ ਸਿੰਘ ਨੂੰ ਆਪਣਾ ਖਾਸ ਕਿਰਪਾ ਵਰਛਾ ਵੀ ਦਿੱਤਾ ਤੇ ਉਹ ਭਾਈ ਬਚਿੱਤਰ ਸਿੰਘ ਦੇ ਮਗਰੇ ਹੋ ਤੁਰਿਆ। ਭਾਈ ਬਚਿੱਤਰ ਸਿੰਘ ਨੇ ਮਸਤੇ ਹਾਥੀ ਦਾ ਮੱਥਾ ਪਾੜ ਕੇ ਘੋੜਾ ਪਿਛਾਂਹ ਮੋੜ ਦਿੱਤਾ। ਭਾਈ ਉਦੇ ਸਿੰਘ ਨੇ ਕੇਸਰੀ ਚੰਦ ਨੂੰ ਜਾ ਵੰਗਾਰਿਆ। ਮਹਾਰਾਜ ਤਾਂ ਉਹ ਸ਼ਹਿਨਸ਼ਾਹ ਨੇ ਕੇਸਰੀ ਚੰਦ, ਜਿਨ੍ਹਾਂ ਅੱਗੇ ਅਕਾਲ ਪੁਰਖ ਵੀ ਆਪ ਬੇਨਤੀ ਕਰਦਾ ਕਿ ਕਿਰਪਾ ਕਰਕੇ ਧਰਤੀ ਤੋਂ ਪਾਪਾਂ ਦਾ ਭਾਰ ਘਟਾਉਣ ਦੇ ਲਈ ਅਵਤਾਰ ਲਓ, ਤਾਂ ਮਹਾਰਾਜ ਅੱਗੋਂ ਅਕਾਲ ਪੁਰਖ ਜੀ ਨੂੰ ਵੀ ਕਹਿ ਦਿੰਦੇ ਨੇ ਕਿ ਚਿੱਤ ਨਾ ਭਉ ਹਮਰੇ ਆਵਨ ਕੈ।
ਚੁੱਭੀ ਰਹੀ ਸੁਤ ਪ੍ਰਭ ਚਰਨ ਮਹਿ, ਵੀ ਹੇ ਅਕਾਲ ਪੁਰਖ ਵਾਹਿਗੁਰੂ, ਮੇਰਾ ਜੀਅ ਨਹੀਂ ਸੀ ਕਰਦਾ ਆਉਣ ਨੂੰ। ਇਹ ਗੱਲ ਵੀ ਕਹਿ ਦਿੰਦੇ ਆ ਮਹਾਰਾਜ। ਜਿਉਂ ਤਿਉਂ ਪ੍ਰੇਮ, ਜਿਉਂ ਤਿਉਂ ਪ੍ਰਭ ਹਮਕੋ ਸਮਝਾਓ, ਇਮ ਕਹਿ ਕੇ ਇਨ ਲੋਕ ਪਠਾਓ। ਉਹਨਾਂ ਦਾ ਸੀਸ ਤੇਰੇ ਜਿਹੇ ਗੀਦੀ ਦੇ ਤਾਂ ਕੀ, ਬ੍ਰਹਮੰਡ ਦੇ ਸਰਬੱਤ ਯੋਧੇ ਇਕੱਠੇ ਹੋ ਕੇ ਆ ਜਾਣ, ਉਹਨਾਂ ਦੀ ਪਹੁੰਚ ਤੋਂ ਵੀ ਬਾਹਰ ਹੈ। ਸੋ ਤੂੰ ਆਏ ਕਰ, ਹਿੰਮਤ ਹੈ ਤਾਂ ਮਹਾਰਾਜ ਦੇ ਚਰਨਾਂ ਦੇ ਸੇਵਕ ਮੇਰੇ ਜਿਹੇ ਇੱਕ ਸਿੰਘ ਦਾ ਸਿਰ ਹੀ ਆ ਕੇ ਲੈ ਕੇ ਜਾ ਕੇ ਦਿਖਾ। ਕੇਸਰੀ ਚੰਦ ਕਹਿੰਦਾ ਸੀ ਨਾ ਵੀ ਮੈਂ ਗੁਰੂ ਮਹਾਰਾਜ ਦਾ ਸਿਰ ਲੈ ਕੇ ਜਾਊਂ। ਉਹ ਸਿੰਘ ਕਹਿੰਦੇ, ਤੂੰ ਮਹਾਰਾਜ ਦਾ ਸਿਰ ਤਾਂ ਕੀ, ਤੂੰ ਸਾਡੇ ਕਿਸੇ ਇੱਕ ਸਿੱਖ ਦੇ ਸਿਰ ਨੂੰ ਤਾਂ ਹੱਥ ਲਾ ਕੇ ਦਿਖਾ। ਭਾਈ ਊਦਾ ਸਿੰਘ ਦੇ ਬੋਲ ਸੁਣ ਕੇ ਕੇਸਰੀ ਚੰਦ ਸਗੋਂ ਹੋਰ ਪਿਛਾਂਹ ਨੂੰ ਹੋ ਗਿਆ। ਪਰ ਊਦੇ ਸਿੰਘ ਤਾਂ ਮਹਾਰਾਜ ਅੱਗੇ ਬਚਨ ਕਰਕੇ ਆਇਆ ਸੀ, ਸੋ ਲੱਖਾਂ ਕਰੋੜਾਂ ਦੀ ਗਿਣਤੀ ਉਸ ਨੂੰ ਕਿੱਥੋਂ ਰੋਕ ਸਕਦੀ ਸੀ। ਰੋਹ ਵਿੱਚ ਆ ਕੇ ਭਾਈ ਊਦੇ ਸਿੰਘ ਨੇ ਐਸਾ ਵਾਰ ਕੀਤਾ ਕਿ ਅਗਲੇ ਕੁਝ ਪਲਾਂ ਵਿੱਚ ਹੀ ਹੰਕਾਰੇ ਹੋਏ ਕੇਸਰੀ ਚੰਦ ਦਾ ਸਿਰ ਅਨੰਦਪੁਰ ਦੀਆਂ ਧੂੜਾਂ ਨੂੰ ਨਮਸਕਾਰ ਕਰ ਰਿਹਾ ਸੀ। ਮਹਾਰਾਜ ਦੀਆਂ ਫੌਜਾਂ ਦਾ ਜਰਨੈਲ ਭਾਈ ਊਦੇ ਸਿੰਘ ਸ਼ਾਹੀ ਟਿੱਬੀ ਉੱਤੇ 4.5 ਘੰਟੇ 10 ਲੱਖ ਫੌਜਾਂ ਦਾ ਮੁਕਾਬਲਾ ਕਰਦੇ ਹੋਏ ਸ਼ਹੀਦ ਹੋਇਆ ਸੀ। ਭਾਈ ਮਨੀ ਸਿੰਘ ਸਾਹਿਬ ਦੇ ਬਾਕੀ ਪੁੱਤਰਾਂ ਵਿੱਚੋਂ ਅਨੇਕ ਸਿੰਘ, ਆਜਬ ਸਿੰਘ ਤੇ ਅਜੈਬ ਸਿੰਘ ਨੇ ਚਮਕੌਰ ਦੀ ਜੰਗ ਵਿੱਚ ਜੂਝ ਕੇ ਸ਼ਹੀਦੀ ਪਾਈ। ਦੋ ਪੁੱਤਰ ਚਿੱਤਰ ਸਿੰਘ ਤੇ ਗੁਰਬਖਸ਼ ਸਿੰਘ ਲਾਹੌਰ ਵਿੱਚ ਭਾਈ ਮਨੀ ਸਿੰਘ ਨਾਲ ਸ਼ਹੀਦ ਹੋਏ। ਰਹਿਤਨਾਮੇ ਦਾ ਲਿਖਾਰੀ ਭਾਈ ਦੇਸਾ ਸਿੰਘ ਵੀ ਭਾਈ ਮਨੀ ਸਿੰਘ ਦਾ ਪੁੱਤਰ ਸੀ। ਧੰਨ ਧੰਨ ਭਾਈ ਮਨੀ ਸਿੰਘ ਜੀ, ਬੋਲਿਆ ਤਾਂ ਇੰਦਰਜੀਤ, ਪਰ ਹੱਥ ਸਾਡੇ ਸਭ ਦੇ ਜੁੜ ਗਏ। ਅਜੇ ਹੋਰ ਸੁਣੋ, ਬਾਬਾ ਭੰਗੂ ਬੋਲਿਆ, ਸਾਡੀ ਹੈਰਾਨੀ ਦੀ ਹੱਦ ਨਾ ਰਹੀ। ਪਰਿਵਾਰ ਦੇ ਹੋਰ ਵੀ ਜੀਆਂ ਸ਼ਹੀਦ ਹੋਏ ਆ ਭਾਈ ਮਨੀ ਸਿੰਘ ਦੇ, ਪਤਾ ਨਹੀਂ ਸਾਡੇ ਵਿੱਚੋਂ ਕਿਹਦੇ ਮੂੰਹੋਂ ਨਿਕਲਿਆ। ਭਾਈ ਮਨੀ ਸਿੰਘ ਦੇ ਕਈ ਪੋਤਰੇ ਵੀ ਪੰਥ ਲੇਖੇ ਆਪਣੀਆਂ ਦੇਹਾਂ ਲਾ ਗਏ। ਉਹਨਾਂ ਦੇ ਬਾਰੇ ਸੁਣੋ। ਬਾਬਾ ਬੰਦਾ ਸਿੰਘ ਨਾਲ ਮਿਲ ਕੇ ਜੰਗਾਂ ਵਿੱਚ ਜੂਝਦਿਆਂ ਸ਼ਹੀਦ ਭਾਈ ਚਿੱਤਰ ਸਿੰਘ ਪੁੱਤਰ ਕੇਸੋ ਸਿੰਘ ਬਿਲਾਸਪੁਰ ਸ਼ਹੀਦ ਹੋਏ। ਸਹਿਣਾ ਸਿੰਘ ਸੰਢੌਰੇ ਦੀ ਜੰਗ ਵਿੱਚ, ਹਾਠੂ ਸਿੰਘ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਤੋਂ ਕਈ ਸਾਲ ਬਾਅਦ ਸਰਹੰਦ ਵਿੱਚ ਸ਼ਹੀਦੀ ਪਾ ਗਏ। ਸ਼ਹੀਦ ਭਾਈ ਬਚਿੱਤਰ ਸਿੰਘ ਦੇ ਦੋ ਪੁੱਤਰਾਂ ਵਿੱਚੋਂ ਭਾਈ ਸੰਗਰਾਮ ਸਿੰਘ ਚੱਪੜਚਿੜੀ ਦੇ ਮੈਦਾਨ ਵਿੱਚ ਸ਼ਹੀਦ ਹੋਏ। ਭਾਈ ਰਾਮ ਸਿੰਘ ਫਰੁੱਖਸੀਅਰ ਬਾਦਸ਼ਾਹ ਦੁਆਰਾ ਬਾਬਾ ਬੰਦਾ ਸਿੰਘ ਸਮੇਤ ਦਿੱਲੀ ਵਿੱਚ ਸ਼ਹੀਦ ਕੀਤੇ ਗਏ ਸਿੰਘਾਂ ਵਿੱਚੋਂ ਸ਼ਾਮਲ ਸਨ। ਭਾਈ ਊਦੇ ਸਿੰਘ ਦੇ 7 ਪੁੱਤਰਾਂ ਵਿੱਚੋਂ 5 ਨੇ ਸ਼ਹਾਦਤ ਪ੍ਰਾਪਤ ਕੀਤੀ। ਮਹਿਬੂਬ ਸਿੰਘ ਤੇ ਫਤਿਹ ਸਿੰਘ ਚੱਪੜਚਿੜੀ, ਬਾਘ ਸਿੰਘ ਬਿਲਾਸਪੁਰ, ਅਲਬੇਲ ਸਿੰਘ ਤੇ ਮੋਹਰ ਸਿੰਘ ਨੇ ਸੰਢੌਰੇ ਦੀ ਜੰਗ ਵਿੱਚ ਸ਼ਹਾਦਤ ਗਲ ਗੱਪੜੀ ਪਾਈ। 30 ਦੇ ਲਗਭਗ ਜੀਆਂ ਨੇ ਸ਼ਹੀਦੀ ਪ੍ਰਾਪਤ ਕੀਤੀ। ਕਥਾ ਦੇ ਵੱਸ ਵਿੱਚ ਵੀ ਕਿੱਥੇ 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 ਕਿਸੇ ਐਸੇ ਪਰਿਵਾਰ ਬਾਰੇ ਸਾਰਾ ਦੱਸ ਸਕਣਾ। ਕਥਾ ਦੀਆਂ ਅੱਖਾਂ ਵੀ ਤਾਂ ਕਦੇ ਕਦਾਈਂ ਨਮ ਹੋ ਸਕਦੀਆਂ ਹਨ। ਨਮ ਅੱਖਾਂ ਨਾਲ ਕਥਾ ਸਾਰਾ ਸੱਚ ਕਿੱਥੋਂ ਦੇਖ ਸਕਦੀ ਹੈ? ਜੇ ਭਾਈ ਮਨੀ ਸਿੰਘ ਜੀ ਦੇ ਸਾਕ ਸੰਬੰਧੀਆਂ ਦਾ ਲੇਖਾ ਜੋਖਾ ਕਰਨਾ ਹੋਵੇ, ਜਿੱਥੇ ਭਾਈ ਸਾਹਿਬ ਜੀ ਦੇ ਦਾਦੇ ਤੇ ਭਰਾ ਭਾਈ ਨਾਨੂ ਜੀ, ਭਾਈ ਸਾਹਿਬ ਦੇ ਸਹੁਰੇ ਭਾਈ ਲੱਖੀ ਸ਼ਾਹ ਬਣਜਾਰਾ ਦਾ ਪਰਿਵਾਰ, ਤਾਂ ਗਿਣਤੀ ਪਤਾ ਨਹੀਂ ਕਿੱਥੋਂ ਤੱਕ ਚਲੀ ਜਾਵੇ। ਕਥਾ ਸੱਚਮੁੱਚ ਅੱਖਾਂ ਭਰ ਆਈ। ਇਹ ਕਥਾ ਦੀ ਸ਼ਹਾਦਤਾਂ ਨੂੰ ਸ਼ਰਧਾਂਜਲੀ ਹੈ ਸ਼ਾਇਦ। ਫਿਰ 13 ਸਾਲ ਦੇ ਸਨ ਭਾਈ ਮਨੀ ਸਿੰਘ ਜੀ, ਜਦ ਉਹਨਾਂ ਦੇ ਪਿਤਾ ਭਾਈ ਮਾਈ ਦਾਸ ਉਹਨਾਂ ਨੂੰ ਸਤਿਗੁਰੂ ਜੀ ਹਰਿਰਾਏ ਜੀ ਦੇ ਚਰਨ ਦਰਸ਼ਨਾਂ ਲਈ ਕੀਰਤਪੁਰ ਸਾਹਿਬ ਲੈ ਕੇ ਆਏ ਸਨ। ਮਹਾਰਾਜ ਦੇ ਚਰਨ ਸਪਰਸ਼ ਕਰਦਿਆਂ ਹੀ ਭਾਈ ਮਨੀ ਸਿੰਘ ਨੇ ਜਾਣ ਲਿਆ ਕਿ ਉਹਨਾਂ ਦਾ ਆਦਿ ਅੰਤ ਇਹੋ ਹੈ। ਗੁਰੂ ਹਰਿਰਾਏ ਜੀ ਦੇ ਸਨਮੁਖ ਐਸਾ ਬੈਠੇ ਕਿ ਮੁੜ ਸ਼ਹਾਦਤ ਤੀਕ ਉੱਥੋਂ ਉੱਠੇ ਹੀ ਨਾ, ਸਤਿਗੁਰਾਂ ਦੇ ਕੋਲ ਹੀ ਰਹੇ। 2200 ਘੋੜਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਟੁਕੜੀ ਦੀ ਕਮਾਨ ਭਾਈ ਮਨੀ ਸਿੰਘ ਨੂੰ ਦਿੱਤੀ ਗਈ। ਰਾਜਾ ਜੈ ਸਿੰਘ ਦੇ ਸੱਦੇ ਤੇ ਜਦ ਗੁਰੂ ਹਰਕ੍ਰਿਸ਼ਨ ਜੀ ਦਿੱਲੀ ਗਏ ਤਾਂ ਭਾਈ ਮਨੀ ਸਿੰਘ ਵੀ ਉਹਨਾਂ ਦੇ ਨਾਲ ਸਨ। ਚੇਚਕ ਦੇ ਮਰੀਜ਼ਾਂ ਦੀ ਸਾਰੀ ਪੀੜ ਤੇ ਬਿਮਾਰੀ ਆਪਣੇ ਸਰੀਰ ਤੇ ਲੈਣ ਮਗਰੋਂ ਜਦ ਮਹਾਰਾਜ ਅਸ਼ਟਮ ਬਲਵੀਰਾ ਨੇ ਬੋਲ ਉਚਾਰੇ ਬਾਬਾ ਬਕਾਲੇ, ਤਾਂ ਭਾਈ ਮਨੀ ਸਿੰਘ ਮਾਤਾ ਸੁਲੱਖਣੀ ਜੀ ਨਾਲ ਬਕਾਲੇ ਆ ਗਏ।
ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਵਿੱਚ ਰਹਿੰਦਿਆਂ ਭਾਈ ਮਨੀ ਸਿੰਘ ਉਹਨਾਂ ਨਾਲ ਪ੍ਰਚਾਰ ਦੌਰਿਆਂ ਉੱਤੇ ਵੀ ਜਾਂਦੇ ਰਹੇ। ਨੌਵੇਂ ਪਾਤਸ਼ਾਹ ਦੇ ਨਾਲ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਵਾਪਰੇ ਮਹਾਨ ਵਰਤਾਰੇ ਮਗਰੋਂ ਭਾਈ ਮਨੀ ਸਿੰਘ ਦੇ ਸਹੁਰੇ ਭਾਈ ਲੱਖੀ ਸ਼ਾਹ ਜੀ ਵੱਲੋਂ ਮਹਾਰਾਜ ਦੇ ਧੜ ਦਾ ਸੰਸਕਾਰ ਆਪਣੇ ਘਰ ਨੂੰ ਸੇਜ ਬਣਾ ਕੇ ਕੀਤਾ ਗਿਆ ਸੀ। ਭਾਈ ਮਨੀ ਸਿੰਘ ਦੇ ਭਰਾ ਭਾਈ ਦਿਆਲਾ ਜੀ ਵੀ ਨੌਵੇਂ ਮਹਾਰਾਜ ਨਾਲ ਦਿੱਲੀ ਸ਼ਹੀਦ ਹੋਏ, ਜਿੱਥੇ ਉਹਨਾਂ ਨਫ਼ਰਤਾਂ ਦੀ ਬਲਦੀ ਅੱਗ ਨੂੰ ਉਬਲਦੀ ਦੇਗ ਵਿੱਚ ਬੈਠ ਕੇ ਕੁਝ ਸ਼ਾਂਤ ਕੀਤਾ। ਨੌਵੇਂ ਪਾਤਸ਼ਾਹ ਨੇ ਜਦ ਦਿੱਲੀ ਦੇ ਸਿਰ ਆਪਣੇ ਸਰੀਰ ਦਾ ਠੀਕਰਾ ਫੋੜਿਆ, ਤਦੋਂ ਭਾਈ ਮਨੀ ਸਿੰਘ ਕਲਗੀਧਰ ਜੀ ਦੀ ਸੇਵਾ ਵਿੱਚ ਮੌਜੂਦ ਸੀ। 13 ਸਾਲੇ ਦੀ ਦੁਨਿਆਵੀ ਉਮਰ ਵਿੱਚ ਸੱਤਵੇਂ ਪਾਤਸ਼ਾਹ ਦੇ ਲੰਗਰਾਂ ਵਿੱਚ ਸੇਵਾ ਕਰਨ ਵਾਲਾ ਬਾਲ ਮਨੀ ਰਾਮ ਅੱਜ 35 ਸਾਲ ਦੀ ਉਮਰ ਵਿੱਚ ਆਉਂਦਿਆਂ ਗੁਰਮਤਿ ਦਾ ਧੁਰੰਧਰ ਵਿਦਵਾਨ ਤੇ ਗਿਆਨੀ ਭਾਈ ਮਨੀ ਸਿੰਘ ਬਣ ਚੁੱਕਿਆ ਸੀ। ਆਯੂ 35 ਵਰਖ ਕੀ ਮਨੀ ਸਿੰਘ ਕੀ ਆਏ, ਲਿਖੇ ਲਿਖਾਏ ਪੋਥੀਆਂ ਮਨ ਮਹਿ ਬਹੁ ਉਤਸ਼ਾਏ। ਜਦ ਦਸਮ ਪਾਤਸ਼ਾਹ ਨੇ ਧੀਰ ਮੱਲੀਆਂ ਪਾਸੋਂ ਆਦਿ ਬੀੜ ਦੀ ਮੰਗ ਕੀਤੀ ਕਿ ਨੌਵੇਂ ਪਾਤਸ਼ਾਹ ਦੀ ਬਾਣੀ ਸ਼ਾਮਲ ਕਰ ਬੀੜ ਨੂੰ ਅੰਤਮ ਰੂਪ ਦੇ ਕੇ ਸੰਪੂਰਨ ਕੀਤਾ ਜਾ ਸਕੇ, ਤਾਂ ਧੀਰ ਮੱਲੀਆਂ ਨੇ ਨਾਂਹ ਕਰ ਦਿੱਤੀ। ਕਲਗੀਧਰ ਸੁਆਮੀ ਜੀ ਨੇ ਸਿੱਖਾਂ ਦੇ ਉਪਕਾਰ ਕਰਦਿਆਂ ਸੰਪੂਰਨ ਬਾਣੀ ਆਪਣੇ ਮੁਖਾਰਬਿੰਦ ਤੋਂ ਦੁਬਾਰਾ ਉਚਾਰਨ ਕੀਤੀ ਤੇ ਇੱਕ ਨਵੀਂ ਬੀੜ ਤਿਆਰ ਕੀਤੀ, ਜਿਸ ਨੂੰ ਦਮਦਮੀ ਬੀੜ ਕਿਹਾ ਗਿਆ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਸਾਰੀ ਬਾਣੀ ਭਾਈ ਗੁਰਦਾਸ ਜੀ ਤੋਂ ਲਿਖਵਾਈ ਸੀ, ਉਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਇਹ ਸੇਵਾ ਭਾਈ ਮਨੀ ਸਿੰਘ ਤੋਂ ਕਰਵਾਈ। ਇਸ ਕਾਰਜ ਵਿੱਚ ਬਾਬਾ ਦੀਪ ਸਿੰਘ ਜੀ ਸ਼ਹੀਦ ਵੱਲੋਂ ਵੀ ਭਾਈ ਮਨੀ ਸਿੰਘ ਦੀ ਬਹੁਮੁੱਲੀ ਸਹਾਇਤਾ ਕੀਤੀ ਗਈ। ਬਾਜਾਂ ਵਾਲੇ ਸਤਿਗੁਰਾਂ ਨੇ ਸੰਪੂਰਨ ਬਾਣੀ ਦੀ ਕਥਾ ਵੀ ਆਪਣੇ ਮੁਖੋਂ ਸੰਗਤਾਂ ਨੂੰ ਸਰਵਣ ਕਰਵਾਈ, ਜਿਸ ਨੂੰ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਨੇ ਇੱਕ ਮਨ ਇੱਕ ਚਿੱਤ ਹੋ ਕੇ ਸੁਣਿਆ। ਐਸੀ ਇਕਾਗਰਤਾ ਦੇਖਦਿਆਂ ਸੱਚੇ ਪਾਤਸ਼ਾਹ ਨੇ ਬਚਨ ਕੀਤੇ। ਮਹਾਰਾਜ ਕਹਿੰਦੇ, ਤੁਸਾਂ ਐਸਾ ਗੁਰਸਿੱਖੀ ਜੀਵਨ ਜਿਉਣਾ ਹੈ ਜੋ ਸਿੱਖਾਂ ਲਈ ਮਿਸਾਲੀ ਹੋ ਨਿਬੜੇਗਾ। ਗੁਰਬਾਣੀ ਲਿਖਣ, ਗਾਵਣ ਤੇ ਕਥਾ ਦੀ ਐਸੀ ਪ੍ਰੇਰਨਾ ਤੁਸੀਂ ਪੰਥ ਵਿੱਚ ਪੈਦਾ ਕਰੋਗੇ ਕਿ ਤੁਹਾਡੇ ਤੋਂ ਟਕਸਾਲਾਂ ਸੰਪਰਦਾਵਾਂ ਸ਼ੁਰੂ ਹੋਣਗੀਆਂ।
ਰੁੱਖ ਰੂਪੀ ਇਹ ਪੰਥ ਦੀਆਂ ਕਈ ਸ਼ਾਖਾਵਾਂ ਤੁਹਾਡੇ ਤੋਂ ਗਿਆਨ ਲੈ ਕੇ ਫੁੱਟਣਗੀਆਂ। ਇਹ ਸਤਿਗੁਰੂ ਜੀ ਨੇ ਅਸੀਸਾਂ ਦਿੱਤੀਆਂ ਸਾਧ ਸੰਗਤ। ਮਹਾਰਾਜ ਨੇ ਬਾਬਾ ਦੀਪ ਸਿੰਘ ਨੂੰ ਗੁਰੂ ਕੀ ਕਾਸ਼ੀ ਰਹਿ ਕੇ ਪਾਵਨ ਬੀੜਾਂ ਲਿਖਣ ਲਿਖਾਉਣ ਤੇ ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਵਿਖੇ ਇਹ ਸੇਵਾ ਕਰਨ ਦੀ ਜ਼ਿੰਮੇਵਾਰੀ ਸੌਂਪੀ। ਬਾਣੀ ਲਿਖਣ ਦੀ ਸੇਵਾ ਕਰਦੇ ਭਾਈ ਮਨੀ ਸਿੰਘ ਜੀ ਦੇ ਮਨ ਵਿੱਚ ਫੁਰਨਾ ਆਇਆ ਤੇ ਉਹਨੇ ਸਿੱਖ ਸੰਗਤਾਂ ਦੇ ਸੁੱਖ ਲਈ ਬਾਣੀ ਦੀਆਂ ਵੱਖ-ਵੱਖ ਪੋਥੀਆਂ ਬਣਾ ਦਿੱਤੀਆਂ। ਨਿਤਨੇਮ, ਪੰਜ ਗ੍ਰੰਥੀ, ਦੱਖਣੀ ਓੰਕਾਰ, ਸਿੱਧ ਗੋਸ਼ਟ, 52 ਅੱਖਰੀ, 22 12 ਭਗਤ ਬਾਣੀ ਦੀਆਂ ਪੋਥੀਆਂ ਤਿਆਰ ਕਰ ਦਿੱਤੀਆਂ। ਉਹਨਾਂ ਆਦਿ ਗ੍ਰੰਥ ਸਾਹਿਬ ਦੀ ਬਾਣੀ ਦੀ ਤਰਤੀਬ ਵੀ ਕੁਝ ਹਿਲਾ ਦਿੱਤੀ। ਬਾਣੀ ਨੂੰ ਰਾਗ ਆਧਾਰਿਤ ਦੀ ਥਾਂ ਗੁਰੂ ਪਾਤਸ਼ਾਹੀਆਂ ਦੇ ਕਾਲ ਅਨੁਸਾਰੀ ਕਰ ਦਿੱਤਾ। ਨਾਲ ਹੀ ਉਹਨਾਂ ਨੇ ਆਦਿ ਗ੍ਰੰਥ ਸਾਹਿਬ ਤੇ ਦਸਮ ਗ੍ਰੰਥ ਦੀ ਵੀ ਇੱਕ ਬੀੜ ਕਰ ਦਿੱਤੀ। ਭਾਈ ਸਾਹਿਬ ਦੇ ਇਹਨਾਂ ਕਾਰਜਾਂ ਤੇ ਪੰਥ ਉਹਨਾਂ ਨਾਲ ਕੁਝ ਨਾਰਾਜ਼ ਵੀ ਹੋ ਗਿਆ। ਕੁਝ ਸਿੰਘਾਂ ਨੇ ਗਿਲੇ ਰੂਪੀ ਇਹ ਬੋਲ ਬੋਲੇ, ਭਾਈ ਮਨੀ ਸਿੰਘ ਜੀ, ਜਿਵੇਂ ਤੁਸੀਂ ਮਹਾਰਾਜ ਦੀ ਬਾਣੀ ਦੇ ਅੰਗ ਹਿਲਾਏ ਨੇ, ਬਾਣੀ ਵੱਖ-ਵੱਖ ਪੋਥੀਆਂ ਵਿੱਚ ਕਰ ਦਿੱਤੀ, ਉਸੇ ਤਰ੍ਹਾਂ ਤੁਹਾਡੇ ਅੰਗ ਵੀ ਸਰੀਰ ਨਾਲੋਂ ਜੁਦਾ ਕੀਤੇ ਜਾਣਗੇ। ਪੰਥ ਦੇ ਸਹਿ ਸੁਭਾਏ ਕਹੇ ਇਹ ਬੋਲ ਭਾਈ ਮਨੀ ਸਿੰਘ ਜੀ ਨੇ ਸਿਰ ਮੱਥੇ ਤੇ ਲਏ। ਉਹਨਾਂ ਸਿਰ ਝੁਕਾਉਂਦਿਆਂ ਪੰਥ ਅੱਗੇ ਬੇਨਤੀ ਕੀਤੀ, ਮੇਰੇ ਵੱਡੇ ਭਾਗ ਹੋਣਗੇ ਜੇ ਮੈਂ ਪੰਥ ਦੇ ਮੇਰੇ ਲਈ ਕਹੇ ਬੋਲਾਂ ਨੂੰ ਆਪਣੀ ਦੇਹ ਤੇ ਹੰਢਾ ਸਕਾਂ। ਮੈਂ ਖਿੜੇ ਮੱਥੇ ਸੱਤ ਬਚਨ ਕਹਿ ਕੇ ਇਹਨਾਂ ਨੂੰ ਸਵੀਕਾਰਦਾ ਹਾਂ, ਪਰ ਇੱਕ ਬੇਨਤੀ ਖਾਲਸਾ ਜੀ ਅੱਗੇ ਜ਼ਰੂਰ ਕਰਨੀ ਚਾਹੁੰਦਾ ਹਾਂ। ਇਹ ਕਹਿੰਦਿਆਂ ਅਕਾਲ ਬੁੰਗੇ ਤੇ ਬੈਠੇ ਭਾਈ ਮਨੀ ਸਿੰਘ ਹੱਥ ਜੋੜਦਿਆਂ ਖੜ੍ਹੇ ਹੋ ਗਏ ਕਿ ਸਰਬ ਸਮਰੱਥ ਖਾਲਸਾ ਪੰਥ ਮੈਨੂੰ ਬਖਸ਼ ਲਵੇ ਤੇ ਮੇਰੇ ਲਈ ਇੰਨੀ ਕੁ ਅਰਦਾਸ ਸਤਿਗੁਰਾਂ ਦੇ ਚਰਨਾਂ ਤੇ ਕਰ ਦੇਵੇ ਕਿ ਪੰਥ ਦੇ ਮੇਰੀ ਝੋਲੀ ਪਾਏ ਇਹਨਾਂ ਬਚਨਾਂ ਨੂੰ ਪਾਲਦਿਆਂ ਹੋਇਆਂ ਮੇਰੇ ਮੂੰਹੋਂ ਇੱਕ ਵਾਰ ਵੀ ਹਾਏ ਨਾ ਨਿਕਲੇ।
ਮੇਰੀ ਦੇਹ ਤੁਰਕਾਂ ਸਿਰ ਲੱਗੇ ਤੇ ਬੰਦ ਬੰਦ ਕਟਵਾਉਂਦਿਆਂ ਹੋਇਆਂ ਮੇਰੀ ਗੁਰਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਜਾਵੇ। ਖਾਲਸਾ ਜੀ, ਇਹ ਇੱਕ ਦੇਹ ਵਿਚਾਰੀ ਕੀ ਸ਼ੈ ਹੈ? ਪੰਥ ਦੇ ਬਚਨਾਂ ਉੱਤੋਂ ਅਜਿਹੀਆਂ ਲੱਖਾਂ ਦੇਹਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਹਨ। ਦੇਹ ਤਾਂ ਆਉਂਦੀ ਜਾਣੀ ਹੈ, ਸਿੱਖੀ ਕਰਮਾਂ ਨਾਲ ਮਿਲਦੀ ਹੈ। ਬਸ ਇੰਨੀ ਜੂੰਦੜੀ ਹੈ ਖਾਲਸੇ ਅੱਗੇ ਕਿ ਮੇਰੀ ਸਿੱਖੀ ਪਾਰ ਚੜ੍ਹ ਜਾਣ ਦੀ ਅਰਦਾਸ ਕਰ ਦੇਵੋ। ਭਾਈ ਮਨੀ ਸਿੰਘ ਕਹਿਣ ਲੱਗਿਆ, ਸਾਧ ਸੰਗਤੋ, ਇਹ ਦੇਹਾਂ ਤਾਂ ਲੱਖਾਂ ਹੀ ਆਉਣੀਆਂ ਤੇ ਲੱਖਾਂ ਹੀ ਜਾਣੀਆਂ, ਪਰ ਜਿਹੜੀ ਗੁਰਸਿੱਖੀ ਹੈ ਨਾ, ਇਹ ਕਰਮਾਂ ਨਾਲ ਮਿਲਦੀ ਹੈ। ਇਸ ਕਰਕੇ ਮੇਰੀ ਜਿਹੜੀ ਗੁਰਸਿੱਖੀ ਹੈ ਨਿਭ ਜਾਵੇ। ਭਾਈ ਮਨੀ ਸਿੰਘ ਦੇ ਬੋਲ ਸੁਣਦਿਆਂ ਪੰਥ ਨੇ ਪੰਜ ਸਿੰਘਾਂ ਨੂੰ ਬੇਨਤੀ ਕੀਤੀ ਕਿ ਭਾਈ ਮਨੀ ਸਿੰਘ ਦੀ ਅਰਦਾਸ ਜ਼ਰੂਰ ਕੀਤੀ ਜਾਵੇ। ਹੇ ਨਿਮਾਣਿਆਂ ਦੇ ਮਾਣ ਨਿਰੰਕਾਰ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨ ਕਮਲਾਂ ਪਾਸ ਖਾਲਸੇ ਦੀ ਅਰਦਾਸ ਹੈ। ਆਪ ਜੀ ਦੇ ਪਿਆਰੇ ਗੁਰਸਿੱਖ ਭਾਈ ਮਨੀ ਸਿੰਘ ਦੀ ਸਿੱਖੀ ਕੇਸਾਂ ਸੁਆਸਾਂ ਨਿਭ ਜਾਵੇ, ਅੰਗ ਸੁਆਂਗ ਸੁਹਾਈ ਹੋਣਾ। ਸਤਿਗੁਰੂ ਜੀਓ, ਪੰਥ ਦੇ ਬੋਲਾਂ ਨੂੰ ਪਾਲਦੇ ਹੋਏ ਬੰਦ ਬੰਦ ਕਟਵਾਉਂਦਿਆਂ ਭਾਈ ਮਨੀ ਸਿੰਘ ਜੀ ਨੂੰ ਸਿਦਕ ਤੇ ਦ੍ਰਿੜ ਬਖਸ਼ਣੀ। ਅਰਦਾਸ ਦੇ ਬੋਲ ਸੁਣਦਿਆਂ ਭਾਈ ਮਨੀ ਸਿੰਘ ਦਾ ਚਿਹਰਾ ਸੂਰਜ ਵਾਂਗ ਦਗਣ ਲੱਗਾ ਤੇ ਮਨ ਵਿੱਚ ਸ਼ਹਾਦਤ ਦੇ ਚਾਉ ਦੀਆਂ ਛੱਲਾਂ ਉੱਠਣ ਲੱਗ ਪਈਆਂ। ਹੁਣ ਇਸ ਤੋਂ ਅਗਾਂਹ ਕਥਾ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਸਾਧ ਸੰਗਤ, ਕਥਾ ਵਿਚਾਰ ਕਰਦਿਆਂ ਤੋਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ, ਭੁੱਲਾਂ ਚੁੱਕਾਂ ਰਹਿ ਗਈਆਂ ਹੋਣੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਿਓ। ਅੱਗੇ ਵਾਸਤੇ ਸੁੱਧ ਬੁੱਧ ਤੇ ਚਾਉ ਭਾਉ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।